ਸਤਿ ਸ਼੍ਰੀ ਅਕਾਲ, ਸਾਡਾ ਚੈਨਲ ਦੇਖਦੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸੁਪਿੰਦਰ ਜੱਜੀ। ਨੰਗਲ ਸ਼੍ਰੀ ਅਨੰਦਪੁਰ ਸਾਹਿਬ ਤੇ ਨਹੀਂ ਰੁਕ ਰਹੇ ਹਾਦਸੇ। ਖੂਨੀ ਮਾਰਗ ਦੇ ਉੱਤੇ ਅੱਜ ਫੇਰ ਤੜਕਸਾਰ ਡੁੱਲਿਆ ਖੂਨ। ਨੰਗਲ ਸ਼੍ਰੀ ਅਨੰਦਪੁਰ ਸਾਹਿਬ ਮੁੱਖ ਮਾਰਗ ਤੇ ਹੋਇਆ ਸੜਕ ਹਾਦਸੇ ਵਿੱਚ ਪਿੰਡ ਰਾਏਪੁਰ ਪੱਟੀ ਦੇ ਕੋਲ ਸੱਤਰ ਸਾਲਾ ਗੁਰਮੀਤ ਸਿੰਘ ਬੇਲਾ ਬ੍ਰਹਮਪੁਰ ਦੀ ਮੌਤ ਹੋ ਗਈ, ਜੋ ਕਿ ਤੜਕਸਾਰ ਸਬਜ਼ੀ ਲੈ ਕੇ ਮੰਡੀ ਵੱਲ ਨੂੰ ਜਾ ਰਿਹਾ ਸੀ। ਮਿਲੀ ਜਾਣਕਾਰੀ ਮੁਤਾਬਕ ਮੁੱਖ ਮਾਰਗ ਉੱਤੇ ਭਰਿਆ ਹੋਇਆ ਟਰੱਕ, ਜੋ ਕਿ ਸ਼੍ਰੀ Anandpur sahib ਵੱਲੋਂ ਨੰਗਲ ਵਾਲੇ ਪਾਸੇ ਨੂੰ ਆ ਰਿਹਾ ਸੀ, ਉਸਨੇ ਇੱਕ ਸਾਈਕਲ ਸਵਾਰ ਨੂੰ ਆਪਣੀ ਲਪੇਟ ਵਿੱਚ ਲੈ ਲਿਆ, ਜਿਸ ਦੇ ਚਲਦਿਆਂ ਸਾਈਕਲ ਸਵਾਰ ਦੀ ਮੌਕੇ ਤੇ ਹੀ ਮੌਤ ਹੋ ਗਈ ਅਤੇ ਭਰਿਆ ਹੋਇਆ ਟਰੱਕ ਵੀ ਮਾਰਗ ਉੱਤੇ ਪਲਟ ਗਿਆ, ਜਿਸ ਦੇ ਕਾਰਨ ਮਾਰਗ ਉੱਪਰ ਜਾਮ ਲੱਗ ਗਿਆ, ਜਿਸ ਨੂੰ ਵੇਖਦਿਆਂ ਹੋਇਆਂ ਮੌਕੇ ਤੇ ਪਹੁੰਚੀ ਐਸਐਸ ਦੀ ਟੀਮ ਨੇ ਮਾਰਗ ਨੂੰ ਖੁਲਵਾਇਆ ਅਤੇ ਨੰਗਲ ਪੁਲਿਸ ਵੱਲੋਂ ਮ੍ਰਿਤਕ ਦੇਹ ਨੂੰ ਮੋਰਚਰੀ ਵਿੱਚ ਰਖਾਇਆ ਗਿਆ। ਤੁਹਾਨੂੰ ਇੱਥੇ ਦੱਸ ਦਈਏ ਕਿ ਨੰਗਲ ਸ਼੍ਰੀ ਅਨੰਦਪੁਰ ਸਾਹਿਬ ਤੇ ਲਗਾਤਾਰ ਹਾਦਸਿਆਂ ਵਿੱਚ ਵਾਧਾ ਹੋ ਰਿਹਾ ਹੈ ਅਤੇ ਕਈ ਕੀਮਤੀ ਜਾਨਾਂ ਜਹਾਨ ਤੋਂ ਜਾ ਰਹੀਆਂ ਹਨ। ਨੰਗਲ ਤੋਂ ਸੁਖਵਿੰਦਰ ਸਾਕਾ ਦੇ ਨਾਲ ਸੁਪਿੰਦਰ ਜੱਜੀ ਦੀ ਰਿਪੋਰਟ।
ਬਾਈ ਜੀ, ਕੀ ਹੋਇਆ ਹਾਦਸਾ, ਕਿੱਥੇ ਹੋਇਆ, ਦੱਸੋ ਜ਼ਰਾ।
ਇਹ ਲੋਅਰ ਪੈਟਰੋਲ ਪੰਪ, ਪੱਟੀ ਪੈਟਰੋਲ ਪੰਪ ਦੇ ਕੋਲ accident ਹੋ ਗਿਆ ਤੇ ਉਹਦੀ ਤਫਤੀਸ਼ ਕਰ ਰਹੇ ਹਾਂ। ਡੈੱਡ ਬੋਡੀ ਨੂੰ ਅਸੀਂ ਹਸਪਤਾਲ ਲੈ ਕੇ ਆਏ ਹਾਂ ਤੇ ਇਹਨਾਂ ਨੂੰ ਮੋਰਚਰੀ ਵਿੱਚ ਰਖਾ ਕੇ ਕਾਰਵਾਈ ਕਰ ਰਹੇ ਹਾਂ।
ਤੇ ਗੱਡੀ ਵਾਲਾ?
ਗੱਡੀ ਵਾਲਾ ਮੌਕੇ ਤੇ ਹੈ ਨਹੀਂ ਸੀ ਤੇ ਬਾਕੀ ਅਸੀਂ ਭਾਗ ਰਹੇ।
ਮੈਂ ਓਂਕਾਰ ਚੰਦ।
ਕਾਰ ਜੀ, ਕੀ ਹੋਇਆ ਹਾਦਸਾ, ਕੀ ਹੋਣਾ, ਕਿੱਥੇ ਰਹਿਣ ਵਾਲੇ, ਦੱਸੋ ਮਾੜਾ।
ਮੈਂ ਤਾਂ ਪਿੰਡ ਜੜੋਲੀ ਤੋਂ।
ਹੂੰ ਇਹ ਕੌਣ ਹੈ ਜੀ?
ਇਹ ਮੇਰਾ ਸਾਡੂ।
ਕਿੱਥੇ ਹੋਇਆ ਹਾਦਸਾ?
ਇਹ ਹੋਇਆ ਅੱਗੇ ਏਜੰਸੀ ਕੋਲ।
ਕਿੱਦਾਂ ਹੋਇਆ ਮਤਲਬ?
ਇਹ ਬੜੀ ਗੱਡੀ ਦੀ ਉਹ ਉਹ ਪਿੱਛੋਂ ਸ- ਮਾਰ ਗਈ ਗੱਡੀ।
ਇਹ ਕਿੱਥੋਂ ਆ ਰਹੇ ਸੀ?
ਇਹ ਬਿੱਲਾ ਧਿਆਨੀ ਦੇ ਵਾਲੇ ਦਾ ਸਬਜ਼ੀ ਲੈ ਕੇ ਮੰਡੀ ਨੂੰ।
ਇਹ ਹੁਣ ਡੈਥ ਹੋਈ?
ਹੁਣ ਡੈਥ ਹੋ ਗਈ।
ਅੱਗੇ ਪਿੱਛੇ ਘਰ ਚ ਕੌਣ ਹੈ?
ਅੱਗੇ ਪਿੱਛੇ ਦੋ ਲੜਕੇ ਆ।
ਕਿੰਨੀ ਕੁ ਉਮਰ ਹੈ ਜੀ?
ਹੁਣ ਤਾਂ ਸ- ਸ- ਸੱਤਰ ਦੇ ਉੱਪਰ ਹੀ ਹੋਣੀ, ਪੈਂਹਠ ਸੱਤਰ।
ਸਵੇਰੇ ਆਉਂਦੇ ਸਾਈਕਲ ਤੇ।
accident ਇਹ ਦੱਸਿਓ।
ਸਵਾ ਚਾਰ ਵਜੇ ਗੱਡੀ ਪਲਟੀ ਇਹ ਸ- ਸਬਜ਼ੀ ਵਾਲੀ।
ਅੱਛਾ ਜੀ।
ਉਹ ਬੰਦਾ ਸਾਈਕਲ ਵਾਲਾ ਆ ਰਿਹਾ, ਹੁਣ ਉਹ ਵਿਚਾਰਾ ਅੱਜ ਤਾਂ ਡਿੱਗਿਆ ਦੇਖਿਆ।
ਹੂੰ ਹੂੰ
ਉਦੋਂ।
ਕਿਆ ਦੱਸਦੇ, ਕਿਆ ਦੱਸ ਰਹੇ, ਕਿੱਦਾਂ ਹੋਇਆ accident?
ਨਹੀਂ ਅਸੀਂ
ਵੀ ਕਹਿੰਦੇ ਗੱਡੀ ਵਾਲੀ ਦੀ ਗਲਤੀ ਕਰਕੇ ਹੀ ਹੋਇਆ ਜੀ, ਉਹ ਵੀ ਹੋਇਆ।
ਅੱਛਾ ਜੀ, ਕਿੱਥੋਂ ਆ ਰਹੀ ਦੀ ਗੱਡੀ, ਕਿੱਧਰ ਜਾ ਰਹੀ ਦੀ?
ਇਹ ਗੱਡੀ ਆ ਹਾਂਜੀ, ਇੱਧਰ ਚੰਡੀਗੜ੍ਹ ਸਾਈਡ ਤੇ ਆ ਰਹੀ ਸੀ।
ਕੁਛ ਹੈ ਨੌਲੇਜ? ਚੰਡੀਗੜ੍ਹ ਸਾਈਡ ਤੇ।
ਹਾਂ ਹਾਂ, ਉੱਧਰੋਂ ਆ ਰਹੇ।
ਆ ਬੰਦਾ ਕਿੱਧਰ ਨੂੰ ਜਾ ਰਿਹਾ ਸੀ ਜੀ?
ਬੰਦਾ ਨੰਗਲ ਨੂੰ ਜਾ ਰਿਹਾ ਸੀ।
ਕਿੱਥੇ ਦਾ ਰਹਿਣ ਵਾਲਾ ਹੈ ਜੀ?
ਇਹ ਬੇਲਾ ਧਿਆਨੀ ਦਾ ਰਹਿਣ ਵਾਲਾ।
ਬੇਲਾ ਧਿਆਨੀ ਦਾ। ਨਾਮ ਪਤਾ ਹੈ ਜੀ ਦਾ ਬੰਦੇ ਦਾ?
ਨਹੀਂ ਜੀ, ਹੈ ਜੀ।
ਅੱਛਾ ਜੀ।
ਇਹ ਰਾਏਪੁਰ ਕੋਲ ਜੀ ਸਾਨੂੰ ਇੱਕ ਸੌ ਬਾਰਾਂ ਦਾ ਕਾਲ ਆਈ ਹੈ ਤੇ ਇੱਕ ਵਿਅਕਤੀ ਤੇ ਟਰੱਕ ਵਿਚਕਾਰ ਟੱਕਰ ਹੋ ਗਈ ਤੇ ਟੱਕਰ ਹੋਣ ਕਾਰਨ ਵਿਅਕਤੀ ਸੀਰੀਅਸ ਜ਼ਖਮੀ ਹੈ ਤੇ ਮੌਕੇ ਤੇ ਆ ਕੇ ਅਹ, ਪੁਲਿਸ ਹੈਲਪ ਨਾਲ ਤੇ ਐਂਬੂਲੈਂਸ ਨੂੰ ਬੁਲਾ ਕੇ ਜ਼ਖਮੀ ਨੂੰ ਸਿਵਲ ਹਸਪੀਟਲ ਨੰਗਲ ਪਹੁੰਚਾ ਦਿੱਤਾ ਗਿਆ।
ਠੀਕ ਹੈ ਜੀ। ਤੇ ਆਪਣਾ ਭਾਜੀ ਹੋਇਆ ਕਿੱਦਾਂ accident?
accident ਸਾਡੇ ਆਉਣ ਤੋਂ ਪਹਿਲਾਂ ਹੀ ਹੋ ਚੁੱਕਿਆ ਸੀ।
ਹਾਂਜੀ ਹਾਂਜੀ।
ਬੰਦਾ ਸਬਜ਼ੀ ਦਾ ਕੰਮ ਕਰਦਾ, ਸਵੇਰੇ ਮੰਡੀ ਜਾ ਰਿਹਾ ਸੀਗਾ, ਦਾ ਕੰਮ ਕਰਦਾ ਸੀਗਾ, ਮੰਡੀ ਜਾ ਰਿਹਾ ਸਵੇਰੇ ਨੰਗਲ ਤੇ ਵੱਡਾ ਟਰੱਕ ਚੰਡੀਗੜ੍ਹ ਸਾਈਡ ਤੋਂ ਆ ਰਿਹਾ ਸੀਗਾ ਤੇ ਅਚਾਨਕ ਆਹਮਣ ਸਾਹਮਣੇ ਆ ਜਾਣ ਨਾਲ ਦੋਨਾਂ ਦੀ ਟਕਰਾਅ ਹੋ ਗਿਆ।
ਹਾਂਜੀ ਹਾਂਜੀ। ਕਿੱਥੇ ਦਾ ਰਹਿਣ ਵਾਲਾ ਸੀ ਅਹ ਬੰਦਾ ਤੇ ਕਿਹਦਾ ਕੀ ਨਾਂ ਹੈ?
ਤੇ ਬੇਲਾ ਧਿਆਨੀ ਦਾ ਬੰਦਾ ਸੀ ਰਹਿਣ ਵਾਲਾ ਜੀ।
ਠੀਕ ਹੈ, ਕੀ ਨਾਮ ਹੈ?
ਗੁਰਮੀਤ ਸਿੰਘ ਨਾਂ ਜੀ।
ਠੀਕ ਹੈ ਜੀ।